ਸਰਬਜੀਤ ਜਿਨ੍ਹਾਂ ਬੰਦਿਆਂ ਦੇ ਹੱਥਾਂ ਤੇ ਚੜ੍ਹ ਕੇ ਇਹ ਗੱਲਾਂ ਕਰ ਰਿਹਾ ਹੈ, ਉਹ ਬੰਦੇ ਕੌਣ ਨੇ? ਸਿਮਰਨਜੀਤ ਮਾਨ। ਇਲੈਕਸ਼ਨ ਤੋਂ ਪਹਿਲਾਂ ਇਹ ਬੰਦਾ ਸਿਮਰਨਜੀਤ ਮਾਨ ਦਾ ਵਿਰੋਧ ਕਰਦਾ ਸੀ ਤੇ ਅੱਜ ਉਹੀ ਸਿਮਰਨਜੀਤ ਮਾਨ ਸਟੇਜ ਤੇ ਬੈਠਾ ਹੈ। ਗੁਰਸੇਵਕ ਸਿੰਘ ਜਵਾਹਰਕੇ ਵਰਗੇ ਕੁਝ ਲੀਲੀਆਂ ਪੱਗਾਂ ਵਾਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੰਦੇ ਜਿਹੜੇ ਕੱਢੇ ਵੱਢੇ ਐ ਪਾਰਟੀਆਂ ਵਿੱਚੋਂ, ਚੱਲੇ ਹੋਏ ਤੀਰ ਨੇ, ਇਹ ਹੁਣ ਸਰਬਜੀਤ ਨੂੰ ਹੱਥਾਂ ਤੇ ਚੜ੍ਹਾ ਕੇ ਜਸਵੀਰ ਸਿੰਘ ਰੋਡੇ ਵਰਗੇ ਨੇ। ਇਹ ਸਾਰੇ ਬੰਦੇ ਹੁਣ ਚਾਹੁੰਦੇ ਆ ਕਿ ਅਸੀਂ ਲਾਹਾ ਲਈਏ। ਇੱਕ ਮੈਂ ਬੇਨਤੀ ਕਰ ਦੇਣਾ ਫਰੀਦਕੋਟ ਦੇ ਲੋਕਾਂ ਨੂੰ, ਤੁਹਾਡਾ ਧੰਨਵਾਦ, ਤੁਸੀਂ ਇਮੋਸ਼ਨਲ ਹੋ ਕੇ ਵੋਟਾਂ ਪਾ ਕੇ ਸਰਬਜੀਤ ਨੂੰ MP ਬਣਾਤਾ। ਸਰਬਜੀਤ ਪਿੱਠ ਵਿੱਚ ਛੁਰਾ ਮਾਰ ਚੁੱਕਾ ਉਹਨਾਂ ਲੋਕਾਂ ਦੇ ਜਿਹੜੇ ਦਲਿਤ ਪਰਿਵਾਰ ਸੀ। ਮੈਂ ਇਹ ਸ਼ਬਦ ਵਰਤਣਾ ਨਹੀਂ ਚਾਹੁੰਦਾ। ਜਿਹੜੀ SC ਤੇ BC category vote ਪਈ ਹੈ ਨਾ, ਉਹਨਾਂ ਦੀ ਉਹ ਗੱਲ ਵੀ ਨਹੀਂ ਕਰ ਰਿਹਾ। ਜਿਨ੍ਹਾਂ ਨੇ ਪੰਜਾਬ ਨੂੰ ਅੱਗ ਲਾਈ ਸੀ, ਅੱਤਵਾਦ ਦਾ ਦੌਰ ਜਿਨ੍ਹਾਂ ਕਰਕੇ ਆਇਆ ਸੀ, ਜੂਨ 84 ਜਿਨ੍ਹਾਂ ਕਰਕੇ ਵਾਪਰੀ ਆ, ਉਹਨਾਂ ਦੇ ਹੱਥਾਂ ਤੇ ਫੇਰ ਸਰਬਜੀਤ ਚੜ੍ਹ ਚੁੱਕਾ ਹੈ। ਜਿਹੜਾ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਕਹਿ ਰਿਹਾ ਕਿ ਇੰਦਰਾ ਗਾਂਧੀ ਨੂੰ ਸੋਧਾ ਲਾਉਣਾ ਜ਼ਰੂਰੀ ਸੀ, ਤੇ ਜਿਹੜਾ ਸਾਡਾ ਅੱਜ ਦਾ ਯੂਥ ਹੈ ਉਹ ਤੋਂ ਕੀ ਸਿੱਖਿਆ ਲਊਗਾ? ਮਤਲਬ ਤੁਸੀਂ ਇਹੋ ਜਿਹੀਆਂ ਬਿਆਨਬਾਜ਼ੀਆਂ ਕਰਕੇ ਯੂਥ ਨੂੰ ਭੜਕਾਉਣਾ ਦੁਬਾਰਾ ਫੇਰ। ਜਿਨ੍ਹਾਂ ਲੋਕਾਂ ਨੇ ਜੂਨ 84 ਦਾ ਅੱਤਵਾਦ ਦਾ ਦੌਰ ਹੰਢਾਇਆ ਨਾ ਆਪਣੇ ਪਿੰਡੇ ਤੇ, ਉਹਨਾਂ ਨੂੰ ਪੁੱਛ ਕੇ ਵੇਖੋ। ਜੇ ਤੁਸੀਂ ਨੁਕਸਾਨ ਦੀ ਗੱਲ ਕਰੋਗੇ ਕਿੰਨਾ ਹੋਇਆ, ਇਹਦੀ ਕੋਈ ਭਰਪਾਈ ਕਰ ਨਹੀਂ ਸਕਦਾ। ਰਾਜਨੀਤਿਕ ਤੌਰ ਤੇ ਪੰਜਾਬ ਕਿੰਨਾ ਪਛੜਿਆ ਹੋਇਆ, ਵਪਾਰਕ ਤੌਰ ਤੇ ਪੰਜਾਬ ਕਿੰਨਾ ਪਛੜਿਆ ਹੋਇਆ, ਅਸੀਂ ਅੰਦਾਜ਼ੇ ਵੀ ਨਹੀਂ ਲਾ ਸਕਦੇ। ਹੁਣ ਇਹ ਜਿੱਤ ਗਿਆ, ਇਹਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਪੰਜਾਬ ਦਾ ਮਾਲਕ ਬਣ ਗਿਆ ਜਾਂ ਮੈਂ ਪੰਥ ਦਾ ਮੋਢੀ ਬਣ ਗਿਆ, ਇਹਨੂੰ ਇੱਦਾਂ ਸੁਪਨੇ ਆਈ ਜਾਂਦੇ ਆ ਹੁਣ। ਪਰ ਮੈਂ ਨਾ ਸਰਬਜੀਤ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰ ਰਿਹਾ ਤੇ ਨਾ ਜਿਹੜੇ ਇਹਦੇ ਪਿੱਛੇ ਲੱਗੇ ਨੇ ਜਾਂ ਇਹਨੂੰ ਹੱਥਾਂ 'ਤੇ ਚੜਾਉਣ ਵਾਲੇ ਉਹਨਾਂ ਦੀ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨ ਵਾਸਤੇ, ਬੇਨਤੀ ਕਰਨ ਵਾਸਤੇ ਕਿ ਇਹਨਾਂ ਲੋਕਾਂ ਨੂੰ ਨੱਥ ਪਾਈਏ। ਨੱਥ ਪਾਉਣ ਤੋਂ ਭਾਵ ਹੈ ਇਗਨੋਰ ਮਾਰੀਏ ਜਾਂ ਇਹਨਾਂ ਦਾ ਵਿਰੋਧ ਕਰੀਏ। ਇਹਨਾਂ ਲੋਕਾਂ ਦਾ ਪਹਿਲਾਂ ਵੀ ਕੁਝ ਨਹੀਂ ਗਿਆ ਤੇ ਹੁਣ ਵੀ ਕੁਝ ਨਹੀਂ ਜਾਣਾ। ਜੂਨ 84 ਜਦੋਂ ਵਾਪਰਿਆ ਸੀ, ਅੱਤਵਾਦ ਵਾਪਰਿਆ ਸੀ, ਇਹ ਫਟਾਫਟ ਕੈਨੇਡਾ ਅਮਰੀਕਾ ਦੇ ਵੀਜ਼ੇ ਲੈ ਕੇ ਅਮਰੀਕਾ ਕੈਨੇਡਾ ਜਾ ਕੇ ਸੈੱਟ ਹੋ ਗਏ। ਤੇ ਹੁਣ ਵੀ ਜਿਹੜੇ ਸਰਬਜੀਤ ਦੇ ਪਿੱਛੇ ਫਿਰਦੇ ਨੇ, ਜਿਨ੍ਹਾਂ ਨੇ ਸਰਬਜੀਤ ਨੂੰ ਹੱਥਾਂ ਤੇ ਚੜਾਇਆ, ਇਹਨੇ ਪਰਿਵਾਰ ਬਹੁਤੇ ਅਮਰੀਕਾ ਕੈਨੇਡਾ ਵਿੱਚ ਵਸਦੇ ਆ। ਪ੍ਰੋਬਲਮ ਤਾਂ ਜਿਹੜੇ ਪੰਜਾਬ ਦੇ ਵਸਿੰਦੇ ਲੋਕ ਨੇ ਉਹਨਾਂ ਨੂੰ ਪੈਣੀ ਆ ਨਾ।
ਨੁਕਸਾਨ ਤਾਂ ਜਿਹੜੇ ਪੰਜਾਬ ਦੇ ਵਿੱਚ ਕਿਰਤ ਕਰਨ ਵਾਲੇ ਨੇ ਉਹਨਾਂ ਦਾ ਹੋਣਾ ਨਾ। ਇਹਨਾਂ ਨੇ ਤਾਂ ਪੰਥ ਪੰਥ ਕਹਿ ਕੇ ਰੌਲਾ ਪਾ ਦੇਣਾ ਤੇ ਭੁਗਤਣਾ ਕਿਹਨੂੰ ਪੈਣਾ? ਕੋਈ ਮਤਲਬ ਨਹੀਂ ਇਹਨਾਂ ਨੂੰ ਪੰਥ ਦੇ ਨਾਲ, ਕੌਮ ਦੇ ਨਾਲ। ਇਹਨਾਂ ਨੇ ਆਪਣਾ ਉੱਲੂ ਸਿੱਧਾ ਕਰਨਾ। ਤੁਸੀਂ ਗੱਲ ਦੱਸੋ, ਜੂਨ 84 ਤੋਂ ਲੈ ਕੇ ਹੁਣ ਤੱਕ ਸਿੱਖ ਕੌਮ ਨੂੰ ਲਾਭ ਕੀ ਹੋਇਆ ਇਹਨਾਂ ਲੜਾਈਆਂ ਦੇ ਵਿੱਚੋਂ, ਨੁਕਸਾਨ ਤੋਂ ਸਿਵਾਏ ਅਸੀਂ ਕੀ ਕਰ ਸਕੇ ਹਾਂ? ਤੇ ਹੁਣ ਫੇਰ ਇਹ ਲੋਕ ਉਹੀ ਮਾਹੌਲ ਬਣਾ ਰਹੇ ਨੇ ਜਿਹੜਾ ਜੂਨ 84 ਤੇ ਅੱਤਵਾਦ ਵੇਲੇ ਬਣਿਆ ਸੀ। ਅਸੀਂ ਨਵੀਂ ਪਾਰਟੀ ਬਣਾਵਾਂਗੇ ਜੀ, ਅੰਮ੍ਰਿਤਪਾਲ ਨੂੰ ਬਾਹਰ ਆ ਲੈਣ ਦਿਓ, ਜਿੱਦਾਂ ਅੰਮ੍ਰਿਤਪਾਲ ਕਹੂਗਾ ਉੱਦਾਂ ਅਸੀਂ ਕਰਾਂਗੇ। ਦੋ ਸੀਟਾਂ ਤੁਹਾਨੂੰ ਮਿਲ ਗਈਆਂ, ਅੰਮ੍ਰਿਤਪਾਲ ਨੂੰ ਮਿਲ ਗਈ, ਸਰਬਜੀਤ ਨੂੰ ਮਿਲ ਗਈ, ਸ਼ੁਕਰ ਕਰੋ ਤੁਹਾਡੀ ਉਮਰ ਭਰ ਦੀ ਰੋਟੀ ਬਣ ਗਈ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ, ਪੈਨਸ਼ਨਾਂ ਤੁਹਾਡੀਆਂ ਲੱਗ ਜਾਣੀਆਂ ਨੇ। ਪਰ ਤੁਸੀਂ ਨਾ ਇਹ ਫੁਕਰੀਆਂ ਮਾਰ ਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਬੇਰੁਜ਼ਗਾਰੀ ਹੈ ਇੱਥੇ, ਨਸ਼ਿਆਂ ਦਾ ਹੜ੍ਹ ਵਗਦਾ ਇੱਥੇ, ਯੂਥ ਭੜਕ ਜਾਣਾ, ਪਹਿਲਾਂ ਵੀ ਭੜਕਿਆ ਸੀ। ਇਹ ਗੱਲਾਂ ਕੌੜੀਆਂ ਨੇ, ਤੁਹਾਡੇ ਖਾਨੇ 'ਚ ਨਹੀਂ ਪੈਣੀਆਂ। ਪਰ ਮੈਂ ਜਿਹੜੇ ਪੰਜਾਬ ਦੇ ਲੋਕ ਸੁਹਿਰਦ ਸਮਝਦਾਰ ਨੇ ਉਹਨਾਂ ਨੂੰ ਬੇਨਤੀ ਕਰਦਾ, ਧਿਆਨ ਦਿਓ ਥੋੜ੍ਹਾ ਜਿਹਾ ਇਹਨਾਂ ਗੱਲਾਂ ਵੱਲ। ਮੇਰਾ ਜੀਅ ਨਹੀਂ ਕਰਦਾ ਸੀ ਇਹ ਗੱਲਾਂ ਕਰਨ ਨੂੰ, ਪਰ ਇਹਨਾਂ ਦੀਆਂ ਫੁਕਰੀਆਂ ਸੁਣ ਕੇ ਜਿਹੜੀਆਂ ਹੁਣ ਮਾਰ ਰਹੇ ਨੇ ਸਟੇਜਾਂ 'ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਜੂਨ 84 ਵੀ ਜੇ ਘਟਨਾ ਵਾਪਰੀ ਇਹਨਾਂ ਕਰਕੇ, ਅੱਤਵਾਦ ਆਇਆ ਇਹਨਾਂ ਕਰਕੇ ਆਇਆ। ਤੇ ਇਹ ਗੱਲਾਂ ਕੌੜੀਆਂ ਬਹੁਤ ਨੇ ਪਰ ਸੱਚੀਆਂ ਨੇ। ਗਾਲਾਂ ਦੇਣ ਵਾਲੇ ਨੇ ਗਾਲਾਂ ਦੇਣੀਆਂ ਹੁੰਦੀਆਂ ਨੇ, ਪਰ ਜਿਹੜੇ ਬੰਦੇ ਸਮਝਣਗੇ ਨਾ ਉਹ ਸਮਝ ਜਾਣਗੇ। ਇਹ ਬੇਨਤੀ ਪ੍ਰਵਾਨ ਕਰਿਓ, ਗੌਰ ਕਰਿਓ ਕਿ ਇਹ ਲੋਕ ਜੋ ਅੱਜ ਤਾਣਾ ਬਾਣਾ ਬੁਣ ਰਹੇ ਨੇ, ਸਿੱਧੇ ਤੌਰ ਤੇ ਅੱਤਵਾਦ ਨੂੰ ਬੜਾਵਾ ਦੇ ਰਹੇ ਨੇ, ਯਾਨੀ ਕਿ ਅੱਤਵਾਦ ਦੀ ਸ਼ੁਰੂਆਤ ਕਰ ਰਹੇ ਨੇ ਬੰਦੇ। ਬੜੇ ਦੁੱਖ ਦੇ ਨਾਲ ਮੈਂ ਇਹ ਗੱਲ ਕਹਿ ਰਿਹਾ, ਜਿਹੜੀਆਂ ਗੱਲਾਂ ਬਾਤਾਂ ਇਹ ਫੁਕਰਪਣੇ ਦੇ ਵਿੱਚ ਕਰ ਰਹੇ ਨੇ ਨਾ, ਯੂਥ 'ਤੇ ਇਹਨਾਂ ਦਾ ਅਸਰ ਜ਼ਰੂਰ ਪੈਂਦਾ ਹੈ, ਯੂਥ ਜ਼ਰੂਰ ਭੜਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।